ਪਿੰਡ ਕੋਟ ਕਰਮ ਚੰਦ 'ਚ ਪਿਛਲੇ ਸਮੇਂ ਹੋਈਆਂ ਭਾਰੀ ਬਰਸਾਤਾਂ ਦੌਰਾਨ ਇੱਕ ਬਜ਼ੁਰਗ ਜੋੜੇ ਦਾ ਘਰ ਢਹਿ ਢੇਰੀ ਹੋ ਗਿਆ ਸੀ। ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਅਤੇ ਸਮਾਜ ਸੇਵੀਆਂ ਵੱਲੋਂ ਉਕਤ ਬਜ਼ੁਰਗ ਜੋੜੇ ਦੇ ਘਰ ਬਣਾਉਣ ਦੀ ਸੇਵਾ ਅੱਜ ਸ਼ੁਰੂ ਹੋਈ ਹੈ। ਅਰਦਾਸ ਉਪਰੰਤ ਨੀਹਾਂ ਦੀ ਚਿਣਾਈ ਸ਼ੁਰੂ ਹੋ ਗਈ। ਬਜ਼ੁਰਗ ਜੋੜੇ ਨੇ ਸਮਾਜ ਸੇਵੀ ਅਤੇ ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ ਦਾ ਧੰਨਵਾਦ ਕੀਤਾ।
ਮੀਂਹਾਂ ਦੇ ਵਿੱਚ ਢੱਠ ਗਿਆ ਸੀਗਾ ਤੇ ਸਾਨੂੰ ਕੋਈ ਆਸ ਨਹੀਂ ਸੀਗੀ ਵੀ ਸਾਡਾ ਬਣੂਗਾ।
ਤੇ ਅੱਜ ਫਿਰ ਕਿੱਦਾਂ ਲੱਗਦਾ ਪਿਆ ਜਿਸ
ਅੱਜ ਸਾਨੂੰ ਬਹੁਤ ਸੋਹਣਾ ਲੱਗਦਾ ਪਿਆ ਹੈ, ਬਹੁਤ ਸਾਨੂੰ ਖੁਸ਼ੀ ਆ। ਅਸੀਂ ਧੰਨਵਾਦ ਆ ਅਸੀਂ ਆਪਣੇ ਚਲੋ ਇਹਨਾਂ ਦੇ ਵੀਰਾਂ ਦੇ ਬੱਚਿਆਂ ਦੇ ਅਸੀਂ ਧੰਨਵਾਦ ਆ। ਬਾਬਾ ਜੀ ਇਹਨਾਂ ਨੂੰ ਤਰੱਕੀਆਂ, ਬਹੁਤ ਬਹੁਤ ਤਰੱਕੀਆਂ ਦੇਵੇ ਬਾਬਾ ਜੀ, ਇਹਨਾਂ ਦੀ ਤੰਦਰੁਸਤੀ ਦੇਵੇ ਇਹਨਾਂ ਦੀ।
ਕਹਿੰਦੇ ਪੈਨਸ਼ਨ ਦੇ ਸਿਰ ਤੇ ਤੁਸੀਂ ਹੈਗੇ ਹੋ?
ਹਾਂਜੀ, ਪੈਨਸ਼ਨ ਦੇ ਸਿਰ ਤੇ।
ਤੇ ਜਦੋਂ ਮਕਾਨ ਡਿੱਗਿਆ ਫਿਰ ਕੀ ਮਨ 'ਚ ਆਇਆ ਸੀ ਵੀ ਇਹ ਤਾਂ ਬੰਨੇ?
ਮਨ 'ਚ ਮੈਂ ਰਾਤ ਨੂੰ ਸੌਂਦੀ ਨਹੀਂ, ਰਾਤ ਨੀਂਦ ਨਹੀਂ ਆਉਂਦੀ। ਜਦੋਂ ਕਿਤੇ ਮੈਂ ਡਿੱਗਦੇ ਸੀਗੇ ਤੇ ਮੈਂ ਨਾਲ ਹੀ ਉੱਠ ਕੇ ਬਹਿ ਜਾਂਦੀ ਹਾਂ। ਧੀਆਂ ਮੇਰੀਆਂ ਆਈਆਂ ਸੀ, ਧੀਆਂ ਆਂਦੀਆਂ ਸੀ ਵੀ ਮੰਮੀ ਤੂੰ ਬਿਮਾਰ ਹੋਣਾ ਆ, ਕੋਈ ਨਹੀਂ, ਬਣ ਜਾਣਗੇ। ਮੈਨੂੰ ਇੰਨਾ ਹੌਸਲਾ ਮੇਰੀਆਂ ਧੀਆਂ ਮੈਨੂੰ ਦਿੰਦੀਆਂ ਸੀ। ਵੀ ਜਦੋਂ ਬਾਲੇ ਡਿੱਗਦੇ ਸੀ ਜਾਂ ਛੱਤਾਂ ਡਿੱਗਦੀਆਂ ਸੀ ਜਾਂ ਕੰਧਾਂ ਡਿੱਗਦੀਆਂ ਸੀ ਤੇ ਮੈਂ ਰਾਤ ਉੱਠ ਕੇ ਬਹਿ ਜਾਂਦੀ ਹਾਂ, ਸਾਰੀ ਸਾਰੀ ਰਾਤ ਬੈਠੀ ਰਹਿੰਦੀ ਆ।
ਜਦੋਂ ਡਿੱਗੇ ਉਦੋਂ ਕਿੱਥੇ ਸੀ ਤੁਸੀਂ?
ਉਦੋਂ ਜਦੋਂ ਕੰਧਾਂ ਪਾਟ ਗਈਆਂ ਤੇ ਫਿਰ ਅਸੀਂ ਸਮਾਨ ਇੱਧਰ ਰੱਖ ਲਿਆ। ਉਦੋਂ ਫਟਾਫਟ ਸਮਾਨ ਅਸੀਂ ਇੱਧਰ ਚੁੱਕ ਕੇ ਤੇ ਇੱਧਰ ਰੱਖ ਲਿਆ।
ਅੱਜ ਕਿੰਨੀ ਕੁ ਖੁਸ਼ੀ ਹੁੰਦੀ?
ਅੱਜ ਬਹੁਤ ਖੁਸ਼ੀ ਆ, ਮੇਰੇ ਖੁਸ਼ੀ ਦੇ ਅੱਥਰੂ ਨੇ, ਬਹੁਤ ਜ਼ਿਆਦਾ ਖੁਸ਼ੀ ਆ।
ਉਦੋਂ ਗਮੀ ਦੇ ਸੀ ਵੀ ਮਕਾਨ ਢੱਠ ਗਿਆ ਤੇ ਹੁਣ ਖੁਸ਼ੀ ਦੇ ਆ ਵੀ ਚਲੋ ਮੇਰਾ ਕੋਈ ਸਹਾਰਾ ਬਣਿਆ ਤੁਹਾਡਾ।
ਸਹਾਰਾ ਮੇਰਾ ਬਣਿਆ। ਚਲੋ ਮਹਾਰਾਜ ਨੇ ਆਪ ਸਹਾਈ ਹੋਇਆ ਆ ਇਹਨਾਂ ਦੇ ਹਿਰਦਿਆਂ ਦੇ ਵਿੱਚ, ਚਲੋ ਦਿਲਾਂ ਦੇ ਵਿੱਚ ਵਸਿਆ ਪਰਮਾਤਮਾ, ਤੇ ਮੇਰੀ ਇਹਨਾਂ ਬੱਚਿਆਂ ਨੇ ਮੇਰੀ ਚਲੋ ਮਦਦ ਕੀਤੀ ਹੈ। ਚਲੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਮੈਂ ਕਰਦੀ, ਮੈਂ ਲੱਖ ਲੱਖ ਸ਼ੁਕਰ ਇਹਨਾਂ ਦਾ।
ਲੱਗਦਾ ਪੰਜਾਬ 'ਚ ਸਾਡੇ ਹਾਲੇ ਵੀ ਪੰਜਾਬੀ ਜਿਹੜੇ
ਹਾਂਜੀ, ਹਾਂਜੀ, ਹੈਗੇ, ਹੈਗੇ ਆ ਜੀ, ਹੈਗੇ ਆ।
ਬਾਪੂ ਜੀ ਹੈਂਡੀਕੈਪ ਹੈ?
ਇਹਨਾਂ ਦਾ ਚੂਲਾ ਟੁੱਟ ਗਿਆ ਸੀ, ਇਹ ਜਾਣ ਡੇ ਨਰੇਗਾ ਦੇ ਕੰਮ ਤੇ, ਤੇ ਸਾਈਕਲ ਤੋਂ ਡਿੱਗ ਗਏ ਸੀਗੇ ਤੇ ਇਹਨਾਂ ਉੱਥੇ ਚੌਂਕ ਦੇ ਵਿੱਚ ਹੀ ਡਿੱਗ ਪਏ ਸੀਗੇ ਤੇ ਉੱਥੇ ਇਹਨਾਂ ਦਾ ਚੂਲਾ ਟੁੱਟ ਗਿਆ ਸੀ। ਤੇ ਦੂਰੀ ਵਾਰ ਆਪਰੇਸ਼ਨ ਕਰਵਾਇਆ, ਫਿਰ ਵੀ ਨਹੀਂ ਸੈੱਟ ਬੈਠਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਡੀ ਸੰਸਥਾ ਬਟਾਲੇ ਤੋਂ ਹੈ, ਕੁਦਰਤ ਕੇ ਸਭ ਬੰਦੇ ਸੇਵਾ ਸੁਸਾਇਟੀ। ਸੋ ਸਾਰੇ ਵੀਰ ਭਰਾ, ਅਸੀਂ ਇੱਕ ਛੋਟੇ ਜਿਹੇ ਉਪਰਾਲੇ ਤੋਂ ਚਾਲੂ ਕੀਤਾ ਸੀ ਤੇ ਇਹ ਤੁਸੀਂ ਦੇਖ ਰਹੇ ਜੇ, ਜਦੋਂ ਕੋਈ ਵੀ ਬਿਪਤਾ ਪੈਂਦੀ ਹੈ ਤੇ ਜਦੋਂ ਹੜ੍ਹਾਂ ਦੇ ਦੌਰਾਨ ਦੇਖਿਆ ਗਿਆ ਵੀ ਪੰਜਾਬ ਦੇ ਜਿਹੜੇ ਗੁਰਦਾਸਪੁਰ ਔਰ ਅੰਮ੍ਰਿਤਸਰ ਦੇ ਜਿਹੜੇ ਜ਼ਿਲ੍ਹੇ ਨੇ, ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਹੋਇਆ। ਸੋ ਸਾਡੀ ਸੁਸਾਇਟੀ ਵੱਲੋਂ ਉੱਥੇ ਜਾ ਕੇ ਹੜ੍ਹ ਪੀੜਤਾਂ ਲਈ ਰਸਤਾਂ ਲੈ ਕੇ ਜਾਈਆਂ ਗਈਆਂ, ਹੋਰ ਵੀ ਜੋ ਜੋ ਜ਼ਰੂਰਤ ਦਾ ਸਮਾਨ ਹੀ ਲੈ ਜਾਇਆ ਗਿਆ। ਉਸ ਤੋਂ ਬਾਅਦ ਵੈਟਰਨਰੀ ਡਾਕਟਰਾਂ ਦੀ ਸਪੈਸ਼ਲ ਟੀਮਾਂ ਬਣਾ ਕੇ ਸਰਕਾਰ ਦੇ ਸਹਿਯੋਗ ਦੇ ਨਾਲ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ, ਉੱਥੇ ਚੈੱਕਅਪ ਕੀਤਾ ਗਿਆ।
ਔਰ ਉਸ ਦੌਰਾਨ ਦੇਖਿਆ ਗਿਆ ਵੀ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਘਰ ਬਾਰ ਟੁੱਟੇ ਹੋਏ ਨੇ ਔਰ ਸਾਡਾ ਇਕੱਲਿਆਂ ਦਾ ਇੰਨਾ ਉਪਰਾਲਾ, ਇੰਨੀ ਸਮਰੱਥਾ ਨਹੀਂ ਹੈਗੀ ਵੀ ਅਸੀਂ ਜਿੰਨੇ ਜ਼ਿਆਦਾ ਲੋਕਾਂ ਦਾ ਨੁਕਸਾਨ ਹੋਇਆ ਉਹ ਘਰ ਬਣਾ ਸਕੀਏ। ਸੋ ਅਸੀਂ ਵੀਰ ਭਰਾਵਾਂ ਔਰ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਆਪਣੇ ਵੱਖ-ਵੱਖ ਸੱਜਣਾਂ ਦਾ ਜਿਹੜਾ ਸਹਿਯੋਗ ਮੰਗਿਆ। ਔਰ ਇਸ ਤੋਂ ਇਲਾਵਾ ਇਹਨਾਂ ਸਕੱਤਰ ਸਿੰਘ ਜੀ ਦਾ ਤੇ ਘਰ ਹੈਗਾ ਹੈਗਾ, ਇਸ ਤੋਂ ਇਲਾਵਾ ਹਰਦੋ ਝੰਡੇ ਹੋਰ ਵੀ ਇੱਕ ਦੋ ਪਿੰਡ ਨੇ ਜਿਸ 'ਚ ਡਿਮਾਂਡ ਸਾਡੇ ਕੋਲ ਪਹੁੰਚੀ ਹੈ ਵੀ ਘਰ ਬਹੁਤ ਜ਼ਿਆਦਾ ਖਰਾਬ ਹੋਏ ਹੋਏ ਨੇ।